ਅੱਜ ਦੇ ਓਪਨ ਡੋਰ ਚਰਚ ਦੇ ਵਿੱਚ ਕ੍ਰਿਸਮਸ ਦਾ ਸ਼ੁਭ ਦਿਹਾੜਾ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇੱਕ ਵਾਰੀ ਫਿਰ ਉਮੜਿਆ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਇੱਕ ਵੱਡੀ ਚਹਿਲ ਪਹਿਲ। ਖੋਜੇਵਾਲਾ, ਜ਼ਿਲ੍ਹਾ ਕਪੂਰਥਲਾ ਦੇ ਪਿੰਡ, ਜਿੱਥੇ ਖੋਜੇਵਾਲਾ ਚਰਚ ਦੀ ਪ੍ਰਬੰਧਕੀ ਕਮੇਟੀ ਨੇ ਆਉਣ ਵਾਲਿਆਂ ਸੰਗਤਾਂ ਦੇ ਲਈ ਬਹੁਤ ਹੀ ਚੰਗੇ ਪ੍ਰਬੰਧ ਕਰਕੇ ਸੰਗਤਾਂ ਦਾ ਸਵਾਗਤ ਕੀਤਾ। ਮੁੱਖ ਪਾਸਟਰ ਦਿਓਲ ਜੀ ਨੇ ਸਟੇਜ ਤੇ ਪਹੁੰਚਦਿਆਂ ਹੀ ਸਭ ਤੋਂ ਪਹਿਲਾਂ ਪੂਰੀ ਦੁਨੀਆ ਦੇ ਲੋਕਾਂ ਨੂੰ ਵਧਾਈ ਦਿੱਤੀ ਤੇ ਨਾਲ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਸੰਬੰਧੀ ਪਵਿੱਤਰ ਵਚਨਾਂ ਨਾਲ ਨਿਹਾਲ ਕੀਤਾ। ਉਹਨਾਂ ਨੇ ਆਪਣੇ ਪ੍ਰਚਾਰ ਰਾਹੀਂ ਦੱਸਿਆ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਇੱਕ ਕੁਆਰੀ ਪਵਿੱਤਰ ਮਾਂ ਮਰੀਅਮ ਦੁਆਰਾ ਯਰੂਸ਼ਲਮ ਦੇ ਸ਼ਹਿਰ ਬੈਤਲਹਮ ਦੇ ਵਿੱਚ ਹੋਇਆ। ਉਹਨਾਂ ਨੇ ਦੱਸਿਆ ਕਿ ਕੁਝ ਬੁੱਧੀਹੀਣ ਵਿਦਵਾਨ ਇਹ ਸਵਾਲ ਕਰਦੇ ਹਨ ਕਿ ਕੁਆਰੀ ਮਾਂ ਦੁਆਰਾ ਜਨਮ ਅਸੰਭਵ ਹੈ। ਪਾਸਟਰ ਦਿਓਲ ਜੀ ਨੇ ਕਿਹਾ ਕਿ ਧਰਤੀ ਦੇ ਪਹਿਲੇ ਮਨੁੱਖ ਬਾਬਾ ਆਦਮ ਦੇ ਪਿਤਾ ਦਾ ਨਾਂ ਕੀ ਸੀ? ਧਰਤੀ ਦੀ ਪਹਿਲੀ ਔਰਤ ਹਵਾ ਦੇ ਬਾਪ ਦਾ ਨਾਂ ਕੀ ਸੀ? ਪਰਮੇਸ਼ਵਰ ਦੀ ਸ਼ਕਤੀ ਬਹੁਤ ਵੱਡੀ ਹੈ। ਇਨਸਾਨ ਨੂੰ ਪਰਮੇਸ਼ਵਰ ਦੀ ਸ਼ਕਤੀ ਮੰਨ ਲੈਣੀ ਚਾਹੀਦੀ ਹੈ, ਜਦਕਿ ਕਰੀਬ ਸਾਢੇ ਸੱਤ ਸੌ ਸਾਲ ਪੁਰਾਣੀ ਯਸਾਯਾਹ ਨਬੀ ਦੀ ਲਿਖਤ ਸਾਨੂੰ ਦੱਸਦੀ ਹੈ ਕਿ ਇਸ ਲਈ ਪਰਮੇਸ਼ਵਰ ਤੁਹਾਨੂੰ ਆਪ ਨਿਸ਼ਾਨ ਦੇਵੇਗਾ। ਵੇਖੋ, ਇੱਕ ਕੁਆਰੀ ਗਰਭਵਤੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮਾਨੂਅਲ ਰੱਖੇਗੀ। ਪ੍ਰਭੂ ਯਿਸੂ ਮਸੀਹ ਸਾਰੀ ਮਨੁੱਖ ਜਾਤੀ ਦੇ ਪਾਪਾਂ ਨੂੰ ਮਿਟਾਉਣ ਲਈ ਦੁਨੀਆ ਤੇ ਆਏ। ਪ੍ਰਭੂ ਯਿਸੂ ਮਸੀਹ ਜੀ ਨੇ ਦੁਨੀਆ ਤੇ ਸ਼ਾਂਤੀ ਅਤੇ ਪ੍ਰੇਮ ਦਾ ਪ੍ਰਚਾਰ ਕੀਤਾ। ਮਸੀਹ ਦਾ ਸਭ ਤੋਂ ਵੱਡਾ ਪੈਗਾਮ ਪ੍ਰੇਮ ਹੈ। ਯਿਸੂ ਮਸੀਹ ਦੁਨੀਆ ਦੇ ਸੈਂਟਰ ਵਿੱਚ ਪੈਦਾ ਹੋਏ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਰਾਹ, ਸੱਚ ਤੇ ਜੀਵਨ ਮੈਂ ਹਾਂ। ਜਿਹੜਾ ਮੇਰੇ ਪਿੱਛੇ ਆਉਂਦਾ ਹੈ, ਉਹ ਕਦੇ ਹਨੇਰੇ ਵਿੱਚ ਨਹੀਂ ਰਹੇਗਾ। ਬਾਣੀ ਦੱਸਦੀ ਹੈ ਕਿ ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਸ਼ਚਾ ਕਰੇ ਨਾਸ਼ ਨਾ ਹੋਵੇ ਪਰ ਸਦੀਪਕ ਜਿਉਣ ਪਾਵੇ। ਇੱਕ ਮੌਕੇ ਮਿਸਟਰ ਗੁਰਸ਼ਨ ਦਿਓਲ ਨੇ ਪ੍ਰਭੂ ਦਾ ਪੈਗਾਮ ਪੇਸ਼ ਕੀਤਾ। ਉਹਨਾਂ ਨੇ ਦਲੇਰੀ ਭਰੇ ਅੰਦਾਜ਼ 'ਚ ਸੰਗਤਾਂ ਨੂੰ ਕੀਲ ਕੇ ਰੱਖ ਦਿੱਤਾ। ਅੱਜ ਪ੍ਰਭੂ ਯਿਸੂ ਮਸੀਹ ਦਾ ਪ੍ਰੇਮ ਇਸ ਗੱਲ ਦੀ ਜਿਉਂਦੀ ਜਾਗਦੀ ਮਿਸਾਲ ਹੈ ਕਿ ਦੁਨੀਆ ਦੀ ਸਭ ਤੋਂ ਲੰਬੀ ਕਤਾਰ ਪ੍ਰਭੂ ਯਿਸੂ ਮਸੀਹ ਦੇ ਦਿੱਤੇ ਗਏ ਸੰਦੇਸ਼ਾਂ ਨੂੰ ਮੰਨਦੀ ਹੈ। ਇਸ ਮੌਕੇ ਪਾਸਟਰ ਦਿਓਲ ਜੀ ਵੱਲੋਂ ਬੇਔਲਾਦ ਜੋੜਿਆਂ ਲਈ ਸਪੈਸ਼ਲ ਪ੍ਰੇਅਰ ਕੀਤੀ ਗਈ ਅਤੇ ਜਿਨ੍ਹਾਂ ਲਈ ਪਿਛਲੇ ਸਾਲ ਪਾਸਟਰ ਦਿਓਲ ਜੀ ਵੱਲੋਂ ਪ੍ਰੇਅਰ ਕੀਤੀ ਗਈ, ਉਹਨਾਂ ਬੇਔਲਾਦ ਜੋੜਿਆਂ ਨੇ ਬੱਚਿਆਂ ਨਾਲ ਹਜ਼ਾਰਾਂ ਲੋਕਾਂ ਦੇ ਵਿੱਚ ਆਪਣੀ ਹਾਜ਼ਰੀ ਭਰੀ ਤੇ ਸੰਗਤਾਂ ਦੇ ਦਰਸ਼ਨ ਕੀਤੇ ਅਤੇ ਨਾਲ ਹੀ ਆਏ ਹੋਏ ਸਾਰੇ ਬਿਮਾਰਾਂ, ਲਾਚਾਰਾਂ, ਦੁਖੀਆਂ ਅਤੇ ਨਸ਼ੇ ਦੀ ਗ੍ਰਿਫਤ ਵਿੱਚ ਜਕੜੇ ਲੋਕਾਂ ਦੀ ਆਜ਼ਾਦੀ ਲਈ ਪਾਸਟਰ ਦਿਓਲ ਜੀ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਦਰ ਵਿੱਚ ਪ੍ਰਾਰਥਨਾ ਕੀਤੀ। ਇਸ ਮੌਕੇ ਪਾਸਟਰ ਗੁਰਸ਼ਨ ਦਿਓਲ ਜੀ ਨੇ ਸਮੂਹ ਮਾਨਵਤਾ ਦੇ ਭਲੇ ਲਈ ਪ੍ਰਾਰਥਨਾ ਕੀਤੀ। ਵੱਖ-ਵੱਖ ਭਜਨ ਮੰਡਲੀਆਂ ਦੁਆਰਾ ਯਿਸੂ ਮਸੀਹ ਜੀ ਦੀ ਮਹਿਮਾ ਲਈ ਭਜਨ ਗਾਏ ਗਏ। ਕਈ ਸਮਾਜਿਕ ਸੇਧ ਦਿੰਦੀਆਂ ਸੰਕਟ ਪੇਸ਼ ਕੀਤੀਆਂ ਗਈਆਂ। ਛੋਟੇ ਬੱਚਿਆਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਪਰਫਾਰਮੈਂਸ ਵੀ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਕਈ ਸਮਾਜਿਕ ਸ਼ਖਸੀਅਤਾਂ ਨੇ ਵੀ ਹਿੱਸਾ ਲਿਆ।
ਅੱਜ ਕ੍ਰਿਸਮਿਸ ਦਾ ਤਿਉਹਾਰ ਜਿਹੜਾ ਉਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਔਰ ਖੋਜੇਵਾਲ ਦੀ ਧਰਤੀ ਦੇ ਉੱਤੇ ਵੀ ਕ੍ਰਿਸਮਿਸ ਦਾ ਤਿਉਹਾਰ ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਸੰਗਤਾਂ ਦਾ ਜਿਹੜਾ ਹਜੂਮ ਹੈ ਉਮੜਿਆ, ਤੇ ਮੈਂ ਅੱਜ ਦੇ ਇਸ ਪਵਿੱਤਰ ਦਿਨ ਵਿੱਚ ਸਾਰੇ ਹੀ ਟੀਵੀ ਚੈਨਲ ਤੇ ਦੇਖ ਰਹੇ ਪਰਿਵਾਰਾਂ ਨੂੰ ਕ੍ਰਿਸਮਸ ਦੀਆਂ ਖਾਸ ਤੌਰ ਤੇ ਮੁਬਾਰਕਾਂ ਦਿੰਦਾ ਤੇ ਕਾਮਨਾ ਕਰਦਾ ਕਿ ਜਿਹੜਾ ਨਵਾਂ ਸਾਲ ਸ਼ੁਰੂ ਹੋਣ ਵਾਲਾ ਆ, ਉਹਦੇ ਵਿੱਚ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਵੱਡੀਆਂ ਬਲੇਸਿੰਗਸ ਤੇ ਬਰਕਤ ਦੇ।
ਤੇ ਅੱਜ ਜਿਹੜਾ ਪ੍ਰੋਗਰਾਮ ਇੱਥੇ ਕਰਾਇਆ ਜਾ ਰਿਹਾ ਤੇ ਕਿੰਨੇ ਵਜੇ ਅਹ, ਇਹਦਾ ਆਰੰਭ ਹੋਇਆ ਸੀਗਾ ਤੇ ਸਮਾਪਤੀ ਕਿੰਨੇ ਵਜੇ ਹੋਈ?
ਕਰੀਬ ਸਵੇਰੇ ਦਸ ਵਜੇ ਦਾ ਇਹ ਪ੍ਰੋਗਰਾਮ ਸਟਾਰਟ ਹੈ ਤੇ ਕਰੀਬ ਸਾਢੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਜਿਹੜੀ ਅੱਜ ਦੀ ਸਮਾਪਤੀ ਹੋਊਗੀ।
ਸਰ, ਅੱਜ ਦੇ ਪ੍ਰੋਗਰਾਮ 'ਚ ਕੀ ਖਾਸ ਰਿਹਾ?
ਅੱਜ ਤੁਸੀਂ ਦੇਖਿਆ, ਤੁਹਾਡੇ ਕੈਮਰੇ ਵੀ ਮੈਂ ਦੇਖਿਆ ਔਨ ਸੀਗੇ ਤੇ ਮੇਰਾ ਖਿਆਲ ਘੱਟੋ ਘੱਟ ਬਈ ਸੌ ਤੋਂ ਵੱਧ ਇਹੋ ਜਿਹੇ ਪਰਿਵਾਰ ਸੀਗੇ ਜਿਹੜੇ ਪਿਛਲੇ ਸਮੇਂ ਤੋਂ ਕ੍ਰਿਸਮਸ ਦੇ ਵਿੱਚ ਆਏ ਤੇ ਉਸ ਦਿਨ ਉਹਨਾਂ ਦੇ ਲਈ ਬੇਔਲਾਦ ਜੋੜਿਆਂ ਲਈ ਪ੍ਰਾਰਥਨਾ ਕੀਤੀ ਗਈ ਸੀ। ਤੇ ਮੈਨੂੰ ਬਹੁਤ ਖੁਸ਼ੀ ਹੈ ਅੱਜ ਉਹ ਲੋਕ ਆਪਣੇ ਬੱਚੇ ਨਾਲ ਲੈ ਕੇ ਇੱਥੇ ਆਏ ਸੀ।
ਢੋਲ ਵਜਾ ਰਹੇ ਸੀ ਕਾਫੀ।
ਬਿਲਕੁਲ, ਤੁਸੀਂ ਦੇਖਿਆ ਬਾਹਰ ਵੀ ਮੰਨ ਲਓ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇੱਕ ਚਾਅ ਆ ਤੇ ਇੱਕ ਇੱਛਾ ਹੈ, ਤੇ ਇਹ ਗੱਲ ਸਾਰੀ ਆਸਥਾ ਦੀ ਹੈਗੀ ਹੈ। ਪ੍ਰਭੂ ਯਿਸੂ ਸਾਰਿਆਂ ਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ। ਅਸੀਂ ਵੀ ਸਾਰਿਆਂ ਨੂੰ ਪਿਆਰ ਤੇ ਮੁਹੱਬਤ ਕਰਦੇ ਆ ਤੇ ਪਿਆਰ ਦਾ ਸੰਦੇਸ਼ ਦਿੰਦੇ ਆ। ਤੇ ਮੈਂ ਦੁਖੀ ਲਾਚਾਰਾਂ ਤੇ ਬਿਮਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਖੋਜੇਵਾਲ ਆਓ ਤੇ ਇੱਥੇ ਆ ਕੇ ਪ੍ਰੇਅਰ ਕਰਾਓ, ਈਮਾਨ ਦੇ ਨਾਲ ਆਓ ਤੇ ਆਪਣੀ ਬਰਕਤ ਨੂੰ ਪਾਓ।
ਸਰ, ਕਿੰਨੇ ਜੋੜਿਆਂ ਦੀ ਤੁਸੀਂ ਅਰਦਾਸ ਕੀਤੀ ਸੀ ਪਿਛਲੀ ਵਾਰ ਤੇ ਕਿੰਨਿਆਂ ਦੀ ਪੂਰਨ ਹੋਈ?
ਤੁਸੀਂ ਦੇਖਿਆ ਕਿ ਗਿਣਤੀ ਨਹੀਂ ਕੋਈ ਵੀ ਹੁੰਦੀ। ਅੱਜ ਵੀ ਤੁਸੀਂ ਅਣਗਿਣਤ ਲੋਕਾਂ ਨੂੰ ਦੇਖਿਆ ਜਿਨ੍ਹਾਂ ਦੇ ਕੋਲ ਮਤਲਬ ਕਿ ਬੱਚੇ ਨਹੀਂ ਆ, ਬੇਔਲਾਦ ਆ, ਤੇ ਪ੍ਰੇਅਰ ਤੁਹਾਡੇ ਸਾਹਮਣੇ ਕੀਤੀ ਆ। ਤੇ ਅਗਲੀ ਵਾਰੀ ਫਿਰ ਐਸੇ ਦਿਨ ਐਸੇ ਟਾਈਮ ਤੇ ਪਹੁੰਚ ਜਾਇਓ ਤੇ ਉਹੀ ਲੋਕ ਬੱਚੇ ਲੈ ਕੇ ਇੱਥੇ ਖੜੇ ਹੋਣਗੇ। ਇਹ ਮੇਰਾ ਵਾਅਦਾ ਆ ਕਰਕੇ ਮੈਂ ਪ੍ਰਭੂ ਯਿਸੂ ਮਸੀਹ ਦੇ ਉਸ ਵਚਨਾਂ ਦੇ ਉੱਤੇ ਵਿਸ਼ਵਾਸ ਕਰਦਾ ਤੇ ਮੈਨੂੰ ਭਰੋਸਾ ਆ ਪੂਰਨ ਕਿ ਇਸੇ ਤਰੀਕੇ ਨਾਲ ਤੁਸੀਂ ਅਗਲੀ ਵਾਰੀ ਵੀ ਗਵਾਹੀਆਂ ਸੁਣੋਗੇ।
ਪਾਸਟਰ ਜੀ, ਦੇਖਿਆ ਜਾਂਦਾ ਤੁਸੀਂ ਤਾਂ ਪਿਆਰ ਦਾ ਇੱਕ ਸੁਨੇਹਾ ਦਿੰਦੇ ਹੋ, ਪਰ ਕੁਝ ਜਿਹੜੇ ਧਰਮ ਵਿਰੋਧੀ ਲੋਕ ਆ, ਕੁਝ ਨਾ ਕੋਈ ਪੰਗੇ ਵਗੈਰਾ ਲੈਂਦੇ ਰਹਿੰਦੇ, ਜਿੱਦਾਂ ਪਿੱਛੇ ਜਿਹੇ ਪੋਸਟਰ ਵੀ ਪਾੜੇ ਗਏ ਸੀ। ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਉਹ ਕਮਜ਼ੋਰ ਦਿਲ ਦੀਆਂ ਵਿਚਾਰਾਂ ਨੇ। ਆਪਾਂ ਨੂੰ ਕਿਸੇ ਦੇ ਨਾਲ ਵੀ ਨਫ਼ਰਤ ਨਹੀਂ ਕਰਨੀ ਚਾਹੀਦੀ। ਇਹੋ ਜਿਹੀਆਂ ਹਰਕਤਾਂ ਕਰਨ ਦੇ ਨਾਲ ਆਪਾਂ ਕਿਸੇ ਨੂੰ ਨੀਵਾਂ ਨਹੀਂ ਕਰ ਸਕਦੇ, ਸਗੋਂ ਸਾਡਾ ਆਪਣਾ ਕਿਰਦਾਰ ਨੀਵਾਂ ਹੁੰਦਾ। ਤੇ ਮੈਂ ਉਹਨਾਂ ਦੇ ਲਈ ਵੀ ਬਲੇਸਿੰਗ ਹੀ ਦਿੰਦਾ ਆ, ਪਰਮਾਤਮਾ ਉਹਨਾਂ ਨੂੰ ਵੀ ਨੇਕ ਮੱਤ, ਬੁੱਧ ਤੇ ਸਮੱਤ ਦੇਣ ਤਾਂ ਕਿ ਸਾਡੇ ਦੇਸ਼ ਵਿੱਚ ਜਿਹੜੀ ਸ਼ਾਂਤੀ ਆ ਉਹ ਬਹਾਲ ਰਵੇ ਤੇ ਸਾਡਾ ਦੇਸ਼ ਜਿਹੜਾ ਉਹ ਖੁਸ਼ਹਾਲ ਰਵੇ।
ਪਾਸਟਰ, ਇੱਕ ਸਵਾਲ ਹੋਰ, ਜਿਸ ਤਰ੍ਹਾਂ ਮੀਡੀਆ ਨੇ ਦੱਸਿਆ ਕਿ ਬੋਰਡ ਪਾੜੇ ਗਏ ਪਿੱਛੇ ਜੇ, ਇੱਕ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਕੁਝ ਸਮੇਂ ਤੋਂ ਹੋ ਰਹੀ ਆ, ਜਿਹਦੇ ਵਿੱਚ ਅ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਪਾਸਟਰ ਦੀ ਜਿਹੜੀ ਬੇਟੀ ਆ ਉਹ ਠੀਕ ਨਹੀਂ ਹੋ ਸਕੀ, ਪਰ ਇਹ ਲੋਕਾਂ ਨੂੰ ਠੀਕ ਕਰ ਰਹੇ ਆ। ਉਹਦੇ ਬਾਰੇ ਕੀ ਕਹੋਗੇ?
ਦੇਖੋ, ਗੱਲ ਇਦਾਂ ਕਿ ਜਿਹੜੇ ਬਹੁਤ ਸਾਰੇ ਡਾਕਟਰ ਆ, ਤੁਸੀਂ ਦੇਖੋ ਅੱਖਾਂ ਵਾਲੇ ਡਾਕਟਰ ਆ, ਉਹਨਾਂ ਦੇ ਆਪਣੇ ਐਨਕ ਲੱਗੀ ਹੁੰਦੀ ਹੈ। ਸੋ ਇਹ ਤਾਂ ਪਰਮਾਤਮਾ ਨੇ ਕਿਹੜੇ ਵੇਲੇ ਕਿਹੜੇ ਬੰਦੇ ਨੂੰ ਹੀਲ ਕਰਨਾ ਉਹਦੇ ਹੱਥ ਵਿੱਚ ਆ। ਅਸੀਂ ਕਦੀ ਕਿਸੇ ਵੀਡੀਓ ਤੇ ਇਹ ਦਾਅਵਾ ਨਹੀਂ ਕਰਦੇ ਕਿ ਅਸੀਂ ਕਰਦੇ ਆ ਤਾਂ ਇਹ ਸਵਾਲ ਤੁਸੀਂ ਮੇਰੇ ਨਾਲ ਕਰ ਸਕਦੇ ਹੋ ਜੇ ਮੈਂ ਇਹ ਦਾਅਵਾ ਕਰਾਂ ਕਿ ਮੈਂ ਕਰਦਾ।
ਜੀ।
ਮੈਂ ਤੇ ਇਹ ਕਹਿੰਦਾ ਕਿ ਵਿਸ਼ਵਾਸ ਦੇ ਨਾਲ ਆਓ, ਅਸੀਂ ਅਰਦਾਸ ਕਰਦੇ ਹਾਂ ਤੇ ਪਰਮੇਸ਼ਰ ਉਸ ਅਰਦਾਸ ਦਾ ਉੱਤਰ ਦਿੰਦੇ ਆ।
ਅੱਜ ਕ੍ਰਿਸਮਸ ਤੇ ਤੁਹਾਡਾ ਦੁਨੀਆ ਨੂੰ ਕੀ ਸੰਦੇਸ਼ ਆ?
ਮੇਰਾ ਸਾਰੀ ਦੁਨੀਆ ਨੂੰ ਇਹ ਸੰਦੇਸ਼ ਆ ਕਿ ਸਾਨੂੰ ਭਲਾਈ ਦੇ ਕੰਮਾਂ ਵਿੱਚ ਆਪਣੇ ਜੀਵਨ ਨੂੰ ਲਾਉਣਾ ਚਾਹੀਦਾ, ਨਫ਼ਰਤ ਨੂੰ ਖਤਮ ਕਰਨਾ ਚਾਹੀਦਾ, ਧਰਮ ਦੀਆਂ ਦੀਵਾਰਾਂ ਨੂੰ ਖਤਮ ਕਰਨਾ ਚਾਹੀਦਾ ਔਰ ਪਰਮਾਤਮਾ ਦਾ ਓਟ ਆਸਰਾ ਲੈ ਕੇ ਆਪਣਾ ਨਵਾਂ ਜੀਵਨ ਸ਼ੁਰੂ ਕਰਨਾ ਚਾਹੀਦਾ। ਨਵੇਂ ਸਾਲ ਵਿੱਚ ਨਵੇਂ ਕੰਮ ਕਰੋ ਤੇ ਇਨਸਾਨ ਨੂੰ ਇਨਸਾਨ ਸਮਝੋ ਤੇ ਇਨਸਾਨੀਅਤ ਦਾ ਜਿਹੜਾ ਜਾਮਾ ਪਰਮਾਤਮਾ ਨੇ ਸਾਨੂੰ ਦਿੱਤਾ ਆ, ਉਹਦਾ ਆਨੰਦ ਪ੍ਰਾਪਤ ਕਰੋ ਤੇ ਦੂਜਿਆਂ ਨੂੰ ਵੀ ਉਹਦਾ ਆਨੰਦ ਪ੍ਰਾਪਤ ਕਰਨ ਦਿਓ।
Thank you.